ਜ਼ਿਲ੍ਹਾ ਪ੍ਰਸ਼ਾਸਨ ਨੇ ਦੇਸ਼ਾਂ ਵਿਦੇਸ਼ਾਂ ਤੋਂ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਨਤਮਸਤਕ ਆਉਣ ਵਾਲੀ ਸੰਗਤ ਤੋਂ ਕੀਤੀ ਸਹਿਯੋਗ ਦੀ ਮੰਗ ਸੀ। ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਜ਼ਿਲ੍ਹਾ ਡਿਪਟੀ ਕਮਿਸ਼ਨਰ ਡਾਕਟਰ ਸੋਨਾ ਥਿੰਦ ਨੇ ਦੱਸਿਆ ਕਿ ਪ੍ਰਸ਼ਾਸਨ ਵੱਲੋਂ ਸ਼ਹੀਦੀ ਸਭਾ ਨੂੰ ਲੈ ਕੇ ਬਹੁਤ ਹੀ ਪੁਖਤਾ ਪ੍ਰਬੰਧ ਕੀਤੇ ਗਏ ਨੇ ਤੇ ਵੱਧ ਤੋਂ ਵੱਧ ਆਉਣ ਵਾਲੀ ਸੰਗਤ ਦੇ ਲਈ ਹਰ ਮੋੜ ਤੇ ਪੁਲਿਸ ਫੋਰਸ ਤੈਨਾਤ ਕੀਤੀ ਗਈ ਹੈ, ਤਾਂ ਕਿ ਆਉਣ ਵਾਲੀ ਦੂਰੋਂ ਸੰਗਤਾਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ ਤੇ ਨਾਲ ਹੀ ਜਗ੍ਹਾ ਜਗ੍ਹਾ ਤੇ ਸੀਸੀਟੀਵੀ ਕੈਮਰੇ ਵੀ ਲਗਾਏ।
ਜੀ ਸਰ, ਅੱਜ ਪ੍ਰਬੰਧਾਂ ਨੂੰ ਲੈ ਕੇ ਕੀ
ਕੀ ਸੰਬੰਧ ਰੱਖੀ ਗਈ?
ਜੀ, ਸ਼ਹੀਦੀ ਸਭਾ ਦੋ ਹਜ਼ਾਰ ਪੱਚੀ ਲਈ ਇਸ ਵਾਰ ਪ੍ਰਸ਼ਾਸਨ ਵੱਲੋਂ ਹੋਰ ਪੁਖਤਾ ਪ੍ਰਬੰਧ ਕੀਤੇ ਗਏ ਹਨ। ਮਾਨਯੋਗ ਸੀਐਮ ਸਾਹਿਬ ਦੇ ਹੁਕਮਾਂ ਅਨੁਸਾਰ ਇੱਕ ਇੰਟੀਗ੍ਰੇਟਿਡ ਕੰਟਰੋਲ ਰੂਮ ਸਥਾਪਿਤ ਕੀਤਾ ਗਿਆ ਹੈ, ਜੋ ਕਿ ਇੱਥੇ ਟਿੱਲੇ ਤੇ ਹੀ ਹੈ। ਇਸ ਵਿੱਚ ਪੁਲਿਸ ਮੁਲਾਜ਼ਮਾਂ ਦੇ ਨਾਲ-ਨਾਲ ਸਿਵਲ ਪ੍ਰਸ਼ਾਸਨ ਦੇ ਮੁਲਾਜ਼ਮ, ਜਿਵੇਂ ਕਿ ਪੀਐਸਪੀਸੀਐਲ ਵਿਭਾਗ, ਹੈਲਥ ਵਿਭਾਗ ਅਤੇ ਹੋਰ ਜਿਹੜੇ ਜ਼ਰੂਰੀ ਵਿਭਾਗ ਹਨ, ਉਹ ਚੌਵੀ ਸੱਤ ਬੈਠਣਗੇ, ਤਾਂ ਜੋ ਕਿਸੇ ਵੀ ਟਾਈਮ ਕੋਈ ਵੀ ਪ੍ਰੋਬਲਮ ਪੈਣ ਤੇ ਇੱਕ ਵਾਰ ਇਮਰਜੈਂਸੀ ਰਿਸਪੌਂਸ ਸਾਡਾ ਬਹੁਤ ਰੈਪਿਡ ਹੋ ਸਕੇ। ਇਸ ਤੋਂ ਇਲਾਵਾ ਜਿਹੜੀਆਂ ਸਿਹਤ ਸੁਵਿਧਾਵਾਂ ਹਨ, ਉਹਨਾਂ ਵਿੱਚ ਵੀ ਬਹੁਤ ਵੱਡੇ ਪੱਧਰ ਤੇ ਵਾਧਾ ਕੀਤਾ ਗਿਆ ਹੈ। ਸੱਤ ਡਿਸਪੈਂਸਰੀਆਂ ਪਿਛਲੇ ਸਾਲ ਦੀ ਤਰ੍ਹਾਂ ਤਾਂ ਇਸਟੈਬਲਿਸ਼ ਕੀਤੀਆਂ ਹੀ ਗਈਆਂ ਹਨ, ਪਰ ਇਹਨਾਂ ਤੋਂ ਇਲਾਵਾ ਪੂਰੇ ਏਰੀਆ ਵਿੱਚ ਵੀਹ ਆਮ ਆਦਮੀ ਕਲੀਨਿਕ ਅਸੀਂ ਸੈਟਅਪ ਕੀਤੇ ਹਨ, ਤਾਂ ਜੋ ਕਿਸੇ ਨੂੰ ਵੀ ਕੋਈ ਵੀ ਮੈਡੀਕਲ ਇਮਰਜੈਂਸੀ ਪੈਣ ਤੇ ਜਾਂ ਸਿਹਤ ਖਰਾਬ ਹੋਣ ਤੇ ਸਾਡਾ ਇਮੀਡੀਏਟ ਰਿਸਪੌਂਸ ਹੋ ਸਕੇ। ਇਸ ਕੰਮ ਲਈ ਵੱਖ-ਵੱਖ ਜ਼ਿਲ੍ਹਿਆਂ ਤੋਂ ਡਾਕਟਰ ਸਾਹਿਬਾਨ, ਸਪੈਸ਼ਲਿਸਟ ਡਾਕਟਰਸ ਵੀ ਇੱਥੇ ਆਏ ਹੋਏ ਹਨ। ਸੋ ਅਸੀਂ ਪੂਰੀ ਸੰਗਤ ਦਾ ਪੂਰਾ ਚੰਗੀ ਤਰ੍ਹਾਂ ਧਿਆਨ ਰੱਖਾਂਗੇ। ਅਜਿਹੀ ਸਭਾ ਦੇ ਦੌਰਾਨ ਜਿਹੜਾ ਸਫਾਈ ਨੂੰ ਮੇਨਟੇਨ ਕਰਨਾ ਇੱਕ ਬਹੁਤ ਵੱਡੀ ਮੁਹਿੰਮ ਹੁੰਦੀ ਹੈ। ਸੋ ਇਸ ਕੰਮ ਲਈ ਤੁਸੀਂ ਦੇਖ ਲਿਆ ਹੋਵੇਗਾ, ਪੂਰੇ ਤਿੰਨ ਕਿਲੋਮੀਟਰ ਦੇ ਘੇਰੇ ਵਿੱਚ ਅਸੀਂ ਦੋ ਸੌ ਡਸਟਬਿਨ ਪਹਿਲਾਂ ਹੀ ਸੈਟਅਪ ਕਰ ਦਿੱਤੇ ਹਨ। ਨੇੜਲੇ ਜ਼ਿਲ੍ਹਿਆਂ ਤੋਂ ਸਾਡੇ ਵੱਲੋਂ ਸਵੀਪਿੰਗ ਮਸ਼ੀਨਸ, ਜੈਟਿੰਗ ਮਸ਼ੀਨ ਸਭ ਕੁਝ ਮੰਗਾ ਲਿਆ ਗਿਆ ਹੈ ਤੇ ਜੰਗੀ ਪੱਧਰ ਤੇ ਐਮਸੀ ਵੱਲੋਂ ਸਫਾਈ ਦੇ ਪ੍ਰਬੰਧ ਕੀਤੇ ਗਏ ਹਨ ਤੇ ਸਫਾਈ ਕੀਤੀ ਜਾ ਰਹੀ ਹੈ। ਇਸ ਤੋਂ ਇਲਾਵਾ ਅਸੀਂ ਵੱਖ-ਵੱਖ ਏਰੀਆਜ਼ ਤੋਂ, ਪੂਰੇ ਜ਼ਿਲ੍ਹੇ ਤੋਂ ਵੋਲੰਟੀਅਰਸ ਵੀ ਮੰਗ- ਬੁਲਾਏ ਹਨ, ਜਿਨ੍ਹਾਂ ਨੂੰ ਇੱਕ ਵਿਸ਼ੇਸ਼ ਵਰਦੀ ਪਹਿਨਾ ਕੇ ਉਹ ਸਾਡੀ ਅ, ਮਦਦ ਕਰਨਗੇ, ਤਾਂ ਜੋ ਅਸੀਂ ਸਫਾਈ ਦੇ ਪ੍ਰਬੰਧ ਪੂਰੀ ਤਰ੍ਹਾਂ ਮੁਕੰਮਲ ਕਰ ਸਕੀਏ। ਉਹਨਾਂ ਨੂੰ ਅਸੀਂ ਡਿਸਪੋਜ਼ੇਬਲ ਬੈਗਸ ਦੇ ਰਹੇ ਹਾਂ, ਜਿਹਦੇ ਵਿੱਚ ਉਹ ਗਾਰਬੇਜ ਇਕੱਠੀ ਕਰਨਗੇ ਅਤੇ ਨਾਲ ਹੀ ਉਹਨਾਂ ਨੂੰ ਡਿਸਪੋਜ਼ੇਬਲ ਗਲਵਜ਼ ਵੀ ਦੇ ਰਹੇ ਹਾਂ। ਤੁਹਾਡੇ ਮਾਧਿਅਮ ਤੋਂ ਮੈਂ ਇਹ ਅਪੀਲ ਵੀ ਕਰਨਾ ਚਾਹੁੰਦੀ ਹਾਂ ਸਾਰੀਆਂ ਸੰਗਤਾਂ ਨੂੰ ਕਿ ਕਿਰਪਾ ਕਰਕੇ ਅਸੀਂ ਆਪਣਾ ਆਲਾ ਦੁਆਲਾ ਸਾਫ਼ ਰੱਖੀਏ। ਲੰਗਰ ਜੋ ਵਰਤਾਏ ਜਾਂਦੇ ਹਨ, ਉਹਨਾਂ ਦਾ ਕੂੜਾ ਆਪਾਂ ਸੜਕ ਤੇ ਨਾ ਸੁੱਟੀਏ। ਇਹ ਮਿਊਨਿਸਪਲ ਕਾਉਂਸਲ ਦੀ ਜ਼ਿੰਮੇਵਾਰੀ ਹੈ ਕਿ ਉਹ ਸਾਰੇ ਆਪਣੇ ਵਹੀਕਲ ਭੇਜ ਕੇ ਕੂੜਾ ਇਕੱਠਾ ਕਰਨਗੇ ਤੇ ਅਸੀਂ ਆਪਣਾ ਆਲਾ ਦੁਆਲਾ ਸਾਫ਼ ਰੱਖਾਂਗੇ।
ਆਪਣੇ ਮੀਡੀਆ ਭਰਾਵਾਂ ਲਈ ਅਸੀਂ ਇੱਕ ਮੀਡੀਆ ਸੈਂਟਰ ਇਸਟੈਬਲਿਸ਼ ਕੀਤਾ ਹੈ, ਜੋ ਕਿ ਤਹਿਸੀਲ ਕੰਪਲੈਕਸ ਵਿੱਚ ਹੈ। ਉਹਦੇ ਵਿੱਚ ਅਸੀਂ ਤੁਹਾਨੂੰ ਵਾਇਰਲੈਸ ਵਾਈਫਾਈ ਫੈਸਿਲਿਟੀ ਵੀ ਦੇ ਰਹੇ ਹਾਂ ਤੇ ਰਾਊਂਡ ਦ ਕਲੌਕ ਰਿਫਰੈਸ਼ਮੈਂਟਸ ਦਾ ਵੀ ਪ੍ਰਬੰਧ ਕਰ ਰਹੇ ਹਾਂ, ਤਾਂ ਜੋ ਸਭਾ ਦੇ ਨਿਊਜ਼ ਆਈਟਮ ਤੁਸੀਂ ਵੱਖ-ਵੱਖ ਜਗ੍ਹਾਵਾਂ ਤੇ ਪਹੁੰਚਾ ਸਕੋ। ਇਸ ਤੋਂ ਇਲਾਵਾ ਸਿਹਤ ਸੁਵਿਧਾਵਾਂ ਲਈ ਸੱਠ ਐਂਬੂਲੈਂਸਸ, ਜੋ ਕਿ ਵੱਖ-ਵੱਖ ਜ਼ਿਲ੍ਹਿਆਂ ਤੋਂ ਵੀ ਆਈਆਂ ਹਨ, ਉਹ ਅਸੀਂ ਤੈਨਾਤ ਕਰ ਦਿੱਤੀਆਂ ਹਨ। ਫਾਇਰ ਬ੍ਰਿਗੇਡਸ ਦਾ ਵੀ ਪੁਖਤਾ ਅਰੇਂਜਮੈਂਟ ਹੈ ਤੇ ਸਾਰੇ ਵੱਖ-ਵੱਖ ਅਫਸਰਾਂ ਦੀਆਂ ਕਮੇਟੀਆਂ ਬਣਾਈਆਂ ਗਈਆਂ ਹਨ, ਜਿਵੇਂ ਹੈਲਥ ਕਮੇਟੀ, ਸਫਾਈ ਕਮੇਟੀ ਤੇ ਹੋਰ ਸਭ ਕੁਝ, ਤਾਂ ਜੋ ਪੂਰੇ ਪੁਖਤਾ ਇੰਤਜ਼ਾਮ ਹੋ ਸਕਣ। ਇਸ ਤੋਂ ਇਲਾਵਾ ਪਿਛਲੇ ਸਾਲ ਸੌ ਸ਼ਟਲ ਬੱਸਸ ਚਲਾਈਆਂ ਗਈਆਂ ਸਨ, ਪਰ ਉਹਨਾਂ ਨੂੰ ਅਸੀਂ ਦੁੱਗਣਾ ਕਰ ਦਿੱਤਾ ਹੈ, ਸੋ ਦੋ ਸੌ ਸ਼ਟਲ ਬੱਸਸ ਚੱਲਣਗੀਆਂ। ਕੇਵਲ ਇਸ ਏਰੀਆ ਵਿੱਚ ਹੀ ਨਹੀਂ, ਤਿੰਨ ਕਿਲੋਮੀਟਰ ਦੇ ਘੇਰੇ 'ਚ ਹੀ ਨਹੀਂ, ਜੇ ਪਿੰਡਾਂ ਤੋਂ ਆਪਣੀ ਸੰਗਤ ਆਣਾ ਚਾਹੁੰਦੀ ਹੈ ਇੱਥੇ, ਤਾਂ ਅਸੀਂ ਟਾਈਮ ਡਿਸਪਲੇ ਕਰਾਂਗੇ ਤੇ ਸੰਗਤ ਨੂੰ ਸ਼ਟਲ ਬੱਸਸ ਵਿੱਚ ਲੈ ਕੇ ਆਵਾਂਗੇ। ਈ ਰਿਕਸ਼ਾਸ ਵਿੱਚ ਵੀ ਵਾਧਾ ਕਰਕੇ ਅਸੀਂ ਸੱਤਰ ਤੋਂ ਸੌ ਈ ਰਿਕਸ਼ਾ ਕਰ ਦਿੱਤੇ ਹਨ, ਤਾਂ ਜੋ ਜੇ ਬੱਚੇ, ਬਜ਼ੁਰਗ, ਔਰਤਾਂ ਜੋ ਵੀ ਆਣਾ ਚਾਹਣ, ਨਤਮਸਤਕ ਹੋਣਾ ਚਾਹਣ, ਉਹ ਇੱਥੇ ਈਜ਼ੀਲੀ ਆ ਸਕਦੇ ਹਨ। ਬਸ ਮੈਂ ਸਿਰਫ ਇਹੀ ਅਪੀਲ ਕਰਨਾ ਚਾਹੁੰਦੀ ਹਾਂ ਕਿ ਪੂਰੇ ਸ਼ਰਧਾ ਮਰੇ ਸ਼ਰਧਾ ਭਰੇ ਮਨ ਨਾਲ ਇੱਥੇ ਨਤਮਸਤਕ ਹੋਣ ਲਈ ਸ਼ਰਧਾਲੂ ਆਣ, ਕਿਸੇ ਕਿਸਮ ਦੀ ਹੁੱਲੜਬਾਜ਼ੀ, ਕੋਈ ਟਰੈਕਟਰ ਰੇਸਿਸ, ਕੁਝ ਇਹੋ ਜਿਹਾ ਕੰਮ ਨਾ ਕਰਨ ਤੇ ਅਸੀਂ ਮਾਤਾ ਗੁਜਰ ਕੌਰ ਜੀ ਅਤੇ ਆਪਣੇ ਸਾਹਿਬਜ਼ਾਦਿਆਂ ਦਾ ਆਸ਼ੀਰਵਾਦ ਲੈ ਸਕੀਏ।
ਅਹ ਜਿਹੜੀ ਐਂਬੂਲੈਂਸ ਦੇ ਕੋਈ ਪੁਆਇੰਟ ਦੱਸਿਆ, ਕੋਈ ਨੰਬਰ ਕਾਲ ਵੀ ਐਂਬੂਲੈਂਸ ਦੇ ਕੋਈ?
ਹਾਂਜੀ, ਐਂਬੂਲੈਂਸਸ ਦਾ ਅਸੀਂ ਨੰਬਰ ਵੀ ਡਿਸਪਲੇ ਕਰਨ ਲੱਗੇ ਹਾਂ ਤੇ ਵੈਸੇ ਜਿਹੜਾ ਆਪਣਾ ਇੰਟੀਗ੍ਰੇਟਿਡ ਕੰਟਰੋਲ ਰੂਮ ਹੈ ਜ਼ੀਰੋ ਇੱਕ ਛੇ ਸੱਤ ਤਿੰਨ ਦੋ ਤਿੰਨ ਦੋ ਅੱਠ ਤਿੰਨ ਅੱਠ, ਇਹਦੇ ਤੇ ਕਿਸੇ ਨੂੰ ਕੋਈ ਵੀ ਪ੍ਰੋਬਲਮ ਹੈ ਤਾਂ ਚੌਵੀ ਸੱਤ ਇੱਥੇ ਕਾਲ ਕੀਤੀ ਜਾ ਸਕਦੀ ਹੈ। ਨੰਬਰ ਚੁੱਕਿਆ ਵੀ ਜਾਏਗਾ ਤੇ ਅਤੇ ਸੰਬੰਧਿਤ ਮਹਿਕਮੇ ਨੂੰ ਉਸੇ ਵੇਲੇ ਐਕਸ਼ਨ ਵਿੱਚ ਲਿਆਇਆ ਜਾਏਗਾ।
ਪਿਛਲੀ ਵਾਰ ਮੇਲਿਆਂ ਦੇ ਦੌਰਾਨ ਜਾਅਲੀ ਖੂਨਦਾਨ ਕੈਂਪ ਲੱਗੇ ਸੀ
ਹਾਂਜੀ, ਉਹ ਪਿਛਲੀ ਵਾਰ ਸਾਡੇ ਧਿਆਨ 'ਚ ਆਇਆ ਸੀ, ਜੋ ਮੈਨੂੰ ਨਿੱਜੀ ਤੌਰ ਤੇ ਚੈੱਕ ਕਰਕੇ ਫਿਰ ਬੰਦ ਕਰਾਣੇ ਪਏ ਸੀ। ਸੋ ਇਸ ਇਸ ਵਾਰ ਅਸੀਂ ਕਿਸੇ ਨੂੰ ਪ੍ਰਵਾਨਗੀ ਨਹੀਂ ਦਿੱਤੀ ਖੂਨਦਾਨ ਕੈਂਪ ਲਾਉਣ ਲਈ। ਸਿਰਫ ਇੱਕ ਵੱਡਾ ਵਿਸ਼ਾਲ ਖੂਨਦਾਨ ਕੈਂਪ ਅਸੀਂ ਆਪਣੇ ਡੀਸੀ ਕੰਪਲੈਕਸ ਵਿੱਚ ਲਗਾ ਰਹੇ ਹਨ। ਜੋ ਵੀ ਇੱਛੁਕ ਹਨ ਖੂਨਦਾਨ ਕਰਨ ਲਈ, ਉੱਥੇ ਆ ਕੇ ਖੂਨਦਾਨ ਕਰ ਸਕਦੇ ਹਨ, ਰਜਿਸਟਰ ਹੋ ਸਕਦੇ ਹਨ। ਤੇ ਇੱਕ ਹੋਰ ਵੱਡੀ ਗੱਲ ਅਸੀਂ ਇਹ ਕਰ ਰਹੇ ਹਾਂ ਕਿ ਔਰਗਨ ਦਾਨ ਵੀ, ਜੋ ਆਪਣੀ ਮਰਨ ਉਪਰੰਤ ਅਸੀਂ ਆਪਣੇ ਔਰਗਨ ਪਲੇਜ ਕਰਦੇ ਹਾਂ, ਉਹਦੇ ਵੀ ਵੱਡੇ ਪੱਧਰ ਤੇ ਅਸੀਂ ਮੁਹਿੰਮ ਚਲਾ ਰਹੇ ਹਾਂ।
ਮੈਡਮ, ਕਈ ਦੁਕਾਨਦਾਰਾਂ ਨੇ ਆਪਣੀ ਅੱਗੇ ਵਾਲੀ ਜਗ੍ਹਾ ਉਹਨੂੰ ਕਿਰਾਏ ਤੇ ਦੇ ਦਿੱਤੀ, ਜਿਹੜਾ ਰਸ਼ ਬਹੁਤ ਪੈ ਰਿਹਾ।
ਉਹਦੇ ਲਈ ਜੀ ਅਸੀਂ ਸਪੈਸ਼ਲ ਕਮੇਟੀ ਬਣਾਤੀ ਹੈ, ਜਿਹਦੇ ਵਿੱਚ ਸਾਡੇ ਐਗਜ਼ੈਕਟਿਵ ਮੈਜਿਸਟ੍ਰੇਟ ਹੋਣਗੇ, ਪੀਡਬਲਯੂਡੀ, ਪੀਐਸਪੀਸੀਐਲ ਤੇ ਪੁਲਿਸ ਮੁਲਾਜ਼ਮ ਵੀ ਹੋਣਗੇ। ਸੋ ਅਸੀਂ ਲਗਾਤਾਰ ਕਾਰਵਾਈ ਕਰਦੇ ਰਵਾਂਗੇ ਤਾਂ ਜੋ ਕੋਈ ਇਨਕਰੋਚਮੈਂਟਸ ਨਾ ਹੋ ਸਕੇ।
ਕੋਈ ਪ੍ਰਬੰਧ ਕੀਤੇ?
ਜਿੱਦਾਂ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਵਿਖੇ ਸ਼ਹੀਦੀ ਸਭਾ ਦਾ ਆਯੋਜਨ ਕੀਤਾ ਗਿਆ ਹੈ, ਜਿਹਦੇ ਵਿੱਚ ਪ੍ਰਸ਼ਾਸਨ ਵੱਲੋਂ ਪੁਖਤਾ ਸੁਰੱਖਿਆ ਪ੍ਰਬੰਧ ਕੀਤੇ ਗਏ ਹਨ। ਜਿਹੜਾ ਸਾਡਾ ਜਨਰਲ ਸਿਕਿਉਰਿਟੀ ਪਲਾਨ ਹੈ, ਉਹਦੇ ਵਿੱਚ ਅਸੀਂ ਪੂਰੇ ਏਰੀਏ ਨੂੰ ਛੇ ਸੈਕਟਰਸ ਦੇ ਵਿੱਚ ਡਿਵਾਈਡ ਕੀਤਾ ਹੈ। ਉਹ ਫਰਦਰ ਉਨਾਸੀ ਨਾਕਿਆਂ ਦੇ ਵਿੱਚ ਡਿਵਾਈਡਡ ਨੇ।
ਬਾਈ ਪਾਰਕਿੰਗਾਂ ਸੰਗਤ ਵਾਸਤੇ ਅਸੀਂ ਬਣਾਈਆਂ ਹੋਈਆਂ ਨੇ। ਇਸ ਤੋਂ ਇਲਾਵਾ ਪੰਦਰਾਂ ਟ੍ਰੈਫਿਕ ਪੁਆਇੰਟਸ, ਗਿਆਰਾਂ ਟ੍ਰੈਫਿਕ ਡਾਈਵਰਜਨਸ, ਛੇ ਸਹਾਇਤਾ ਕੇਂਦਰ, ਤੇਰਾਂ ਵਾਚ ਟਾਵਰ, ਮਾਊਂਟਡ ਪੁਲਿਸ ਤੇ ਲਾਅ ਐਂਡ ਆਰਡਰ ਦੀਆਂ ਵੱਖਰੀਆਂ ਟੀਮਾਂ ਦਾ ਗਠਨ ਕੀਤਾ ਗਿਆ ਹੈ। ਇਸ ਤੋਂ ਇਲਾਵਾ ਪੂਰੀ ਸਭਾ ਦੀ ਨਿਗਰਾਨੀ ਦੇ ਲਈ ਤਿੰਨ ਸੌ ਸੀਸੀਟੀਵੀ ਕੈਮਰੇ, ਛੇ ਡਰੋਨਸ ਅਤੇ ਇੱਕ integrated command and control centre ਸਥਾਪਿਤ ਕੀਤਾ ਗਿਆ ਹੈ, ਜਿਹਦੇ ਵਿੱਚ ਸਾਰੇ ਹੀ ਮਹਿਕਮਿਆਂ ਦੇ ਨੁਮਾਇੰਦੇ ਉੱਥੇ ਹਾਜ਼ਰ ਹੋਣਗੇ। ਜਿਹੜਾ ਕਿ ਸਾਡਾ ਕੰਟਰੋਲ ਰੂਮ ਦਾ, ਉਹਦੇ ਉਹਦੇ ਲਈ ਅਸੀਂ ਤਿੰਨ ਹੈਲਪਲਾਈਨ ਨੰਬਰ ਜਾਰੀ ਕੀਤੇ ਹੈ, ਦੋ ਲੈਂਡਲਾਈਨ ਅਤੇ ਇੱਕ ਮੋਬਾਈਲ। ਜਿਹੜੇ ਲੈਂਡਲਾਈਨ ਨੰਬਰ ਹੈਗੇ ਆ, ਉਹ ਹੈ ਜ਼ੀਰੋ ਇੱਕ ਸੱਤ ਛੇ ਤਿੰਨ ਦੋ ਤਿੰਨ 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 ਜ਼ੀਰੋ ਨੌਂ। ਦੂਜਾ ਨੰਬਰ ਹੈ ਜ਼ੀਰੋ ਇੱਕ ਸੱਤ ਛੇ ਤਿੰਨ ਦੋ ਤਿੰਨ ਦੋ ਅੱਠ ਤਿੰਨ ਅੱਠ। ਇਸ ਤੋਂ ਇਲਾਵਾ ਇੱਕ ਮੋਬਾਈਲ ਨੰਬਰ ਡੈਡੀਕੇਟਿਡਲੀ ਤੇ ਐਕਸਕਲੂਸਿਵਲੀ ਸਭਾ ਦੇ ਲਈ ਜਾਰੀ ਕੀਤਾ ਗਿਆ ਹੈ, ਜਿਹਦਾ ਨੰਬਰ ਹੈ ਅੱਠ ਪੰਜ ਪੰਜ ਅੱਠ ਅੱਠ ਦੋ ਦੋ ਤਿੰਨ ਜ਼ੀਰੋ ਨੌਂ। ਇਸ ਤੋਂ ਇਲਾਵਾ ਕਰੀਬ ਚਾਰ ਸੌ ਫਲੈਕਸਿਸ ਅਤੇ ਬੈਨਰਸ ਪਾਰਕਿੰਗ ਸੰਬੰਧੀ, ਟ੍ਰੈਫਿਕ ਸਾਈਨੇਜਸ ਸੰਬੰਧੀ ਵੱਖ-ਵੱਖ ਥਾਵਾਂ ਤੇ, ਇੰਪੋਰਟੈਂਟ ਚੌਕਸ ਤੇ ਲੈਂਡਮਾਰਕ ਪੁਆਇੰਟਸ ਤੇ ਲਗਾਏ ਗਏ ਨੇ, ਜਿੱਥੇ ਸੰਗਤ ਨੂੰ ਸਹੂਲੀ ਸੰਗਤ ਦੀ ਸਹੂਲੀਅਤ ਵਾਸਤੇ। ਇਸ ਤੋਂ ਇਲਾਵਾ ਵੱਖਰੇ ਤੌਰ ਤੇ ਪਾਸਿਸ ਅਸੀਂ ਜਾਰੀ ਕੀਤੇ ਹੈ, ਜਿਹਦੇ ਵਿੱਚ duty passes, shuttle passes, e rickshaw passes, ਲੰਗਰ ਦੇ ਪਾਸਿਸ ਅਤੇ ਜਿਹੜੇ ਵਿਅਕਤੀ ਵੋਲੰਟਰੀ ਡਿਊਟੀ ਨਿਭਾ ਰਹੇ ਹਨ, ਉਹਨਾਂ ਵਾਸਤੇ ਵੱਖਰੇ ਪਾਸਿਸ ਜਾਰੀ ਕੀਤੇ ਗਏ ਹਨ। ਇਸ ਤੋਂ ਇਲਾਵਾ ਜਿਹੜੇ ਸਾਡੇ ਸਹਾਇਤਾ ਕੇਂਦਰ ਹੈ, ਉਹ ਛੇ ਸਹਾਇਤਾ ਕੇਂਦਰ ਨੇ, ਉੱਥੇ ਵੱਡੀਆਂ ਐਲਈਡੀਆਂ ਦਾ ਪ੍ਰਬੰਧ ਕੀਤਾ ਗਿਆ ਹੈ, ਜਿਹਦੇ ਵਿੱਚ ਵੀਡੀਓ ਕਾਲਿੰਗ ਦੀ ਸੁਵਿਧਾ ਉਪਲਬਧ ਉਪਲਬਧ ਹੋਊਗੀ। ਲਾਸਟ ਵਾਰੀ ਦੇਖਾ ਗਿਆ ਸੀਗਾ, ਜਿਹੜੇ ਪਰਿਵਾਰਾਂ ਦੇ ਵਿੱਚ ਵਿਛੋੜੇ ਹੋ ਜਾਂਦੇ ਹੈ, ਬੱਚੇ ਮਿਸ ਹੋ ਜਾਂਦੇ ਹੈ, ਤੇ ਉਹ ਇਸ ਦੀ ਇਸ ਦੀ ਸਹਾਇਤਾ, ਇਸ ਦੀ ਮਦਦ ਨਾਲ ਵੀਡੀਓ ਕਾਲਿੰਗ ਕਰਕੇ ਇੱਕ ਦੂਜੇ ਨਾਲ ਗੱਲ ਕਰ ਸਕਦੇ ਹੈ। ਇਸ ਤੋਂ ਇਲਾਵਾ ਦੋ ਪੁਆਇੰਟਾਂ ਤੇ ਸਾਡੇ ਵੱਲੋਂ ਵੱਖਰੀਆਂ ਐਲਈਡੀਆਂ ਸਕਰੀਨਾਂ ਲਗਾਈ ਜਾ ਰਹੀਆਂ ਹਨ, ਜਿਹਦੇ ਵਿੱਚ ਸਾਰੀ ਇਨਫੋਰਮੇਸ਼ਨ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਦਿੱਤੀ ਜਾਏਗੀ ਸੰਗਤ ਵਾਸਤੇ। ਉਹ ਇੱਕ ਬੰਦਾ ਸਿੰਘ ਬਹਾਦਰ ਚੌਕ ਤੇ ਅਤੇ ਦੂਜੀ ਗੁਰਦੁਆਰਾ ਸਾਹਿਬ ਫਤਿਹਗੜ੍ਹ ਸਾਹਿਬ ਤੋਂ ਸਾਹਮਣੇ ਅ, ਅ, ਹੋਏਗੀ। ਟੋਟਲ ਦੋ ਸੌ ਮੀਟਰ ਦਾ ਜਿਹੜਾ ਏਰੀਆ ਹੈ ਗੁਰਦੁਆਰਾ ਸਾਹਿਬ ਦੇ ਨੇੜੇ ਤੇੜੇ ਦਾ, ਦੋ ਸੌ ਮੀਟਰ ਰੇਡੀਅਸ ਦਾ, ਉਹ ਨੋ ਵਹੀਕਲ ਜ਼ੋਨ ਡਿਕਲੇਅਰ ਕੀਤਾ ਗਿਆ ਹੈ ਤੇ ਇਹਦੇ ਵਿੱਚ ਸ਼ਟਲ ਅਤੇ ਈ ਰਿਕਸ਼ਾ ਦੀ ਸਰਵਿਸਿਜ਼ ਉਪਲਬਧ ਹੋਣਗੀਆਂ, ਜਿਹਦਾ ਫਾਇਦਾ ਬਜ਼ੁਰਗ, ਬੱਚੇ ਅਤੇ ਮਹਿਲਾਵਾਂ, ਭੈਣਾਂ ਅਤੇ ਬਾਕੀ ਸੰਗ- ਸੰਗਤ ਉਠਾ ਸਕਦੀ ਹੈ। ਇਹ ਸਾਰੀ ਸਰਵਿਸਿਜ਼ ਮੁਫਤ ਅਵੇਲੇਬਲ ਹੋਣਗੀਆਂ। ਇਸ ਤੋਂ ਇਲਾਵਾ ਪੁਲਿਸ ਵੱਲੋਂ ਵੀ ਪੰਜ ਐਡੀਸ਼ਨਲ ਐਂਬੂਲੈਂਸਸ ਲਗਾਈਆਂ ਗਈਆਂ ਨੇ, ਤਾਂ ਕਿ ਮੈਡੀਕਲ ਕੰਟੀਨਜੈਂਸੀ ਨੂੰ ਡੀਲ ਕੀਤਾ ਜਾ ਸਕੇ ਉਹਦੇ ਨਾਲ। ਇਸ ਤੋਂ ਇਲਾਵਾ ਇਸ ਵਾਰ ਅਸੀਂ Google Maps, Map My India ਅਤੇ ਮੈਪਲਸ ਐਪ ਦੇ ਨਾਲ ਜਿੰਨੀ ਸਾਡੀ ਪਾਰਕਿੰਗ ਤੇ ਰੂਟ ਹੈ, ਉਹਦੀ ਜੀਓ ਟੈਗਿੰਗ ਕੀਤੀ ਹੈ ਤੇ ਅਗਰ ਕੋਈ ਵੀ ਸੰਗਤ ਦਾ ਵਿਅਕਤੀ ਮੈਪ ਮਾਈ ਇੰਡੀਆ ਜਾਂ ਮੈਪਲਸ ਐਪ ਨੂੰ ਯੂਜ਼ ਕਰਕੇ ਪਾਰਕਿੰਗ ਸਰਚ ਕਰਦਾ ਹੈ ਨੇੜੇ ਆ ਕੇ, ਤੇ ਉਹ ਐਪ ਤੇ ਆਟੋਮੈਟਿਕਲੀ ਉੱਥੇ ਜੀਓ ਟੈਗਡ ਹੈਗੀ ਆ ਤੇ ਉੱਥੇ ਉਹ ਸਰਚ ਕਰ ਸਕਦਾ ਹੈ।
ਤੇ ਇਸ ਤੋਂ ਇਲਾਵਾ ਅਸੀਂ ਐਕਸਕਲੂਸਿਵ ਦੋ ਸੋਸ਼ਲ ਮੀਡੀਆ ਪੇਜਿਸ ਬਣਾਏ ਹੋਏ ਨੇ, ਜਿਹਦੇ ਵਿੱਚ ਸਭਾ ਸੰਬੰਧੀ ਸਾਰੀ ਇਨਫੋਰਮੇਸ਼ਨ ਅਵੇਲੇਬਲ ਹੈ। ਇਸ ਤੋਂ ਇਲਾਵਾ ਸਾਡੇ ਜਿਹੜੇ ਤਿੰਨ ਸੋਸ਼ਲ ਮੀਡੀਆ ਹੈਂਡਲਸ ਹੈਗੇ ਆ, ਫੇਸਬੁੱਕ, ਇੰਸਟਾਗ੍ਰਾਮ ਤੇ ਟਵਿੱਟਰ ਤੇ, ਉਹਦੇ ਵਿੱਚ ਵੀ ਪਾਰਕਿੰਗ, ਟ੍ਰੈਫਿਕ ਤੇ ਹੋਰ ਜਿਹੜੀ ਅ, ਸ- ਜਿਹੜੀ ਜਾਣਕਾਰੀ ਹੈਗੀ ਆ, ਉਹ ਅਵੇਲੇਬਲ ਹੈ। ਇਸ ਤੋਂ ਇਲਾਵਾ ਅਸੀਂ ਮੋਬਾਈਲ ਕੰਪਨੀਆਂ ਨਾਲ ਤਾਲਮੇਲ ਕਰਕੇ ਜਦੋਂ ਵੀ ਕੋਈ ਸੰਗਤ ਦਾ ਵਿਅਕਤੀ ਫਤਿਹਗੜ੍ਹ ਸਾਹਿਬ ਦੇ ਟਾਵਰਾਂ ਦੇ ਵਿੱਚ ਐਂਟਰ ਕਰੇਗਾ, ਉਹਨੂੰ ਇੱਕ ਫਲੈਸ਼ ਮੈਸੇਜ ਆਏਗਾ, ਜਿਹਦੇ ਵਿੱਚ ਅ, ਇੱਕ ਲਿੰਕਸ ਹੋਣਗੇ। ਉਸ ਲਿੰਕ ਤੇ ਕਲਿੱਕ ਕਰਕੇ ਉਹ ਸਾਰੀ ਇਨਫੋਰਮੇਸ਼ਨ ਸਭਾ ਸੰਬੰਧੀ, ਟ੍ਰੈਫਿਕ, ਪਾਰਕਿੰਗ ਸੰਬੰਧੀ ਹਾਸਿਲ ਕਰ ਸਕਦਾ ਹੈ। ਤੇ ਜਿੱਦਾਂ ਉੱਪਰੋਂ ਸਾਨੂੰ ਸਖਤ ਹਦਾਇਤਾਂ ਸੀਗੀਆਂ, ਕਿਸੇ ਵੀ ਤਰੀਕੇ ਦਾ ਕੋਈ ਵੀਆਈਪੀ ਪਾਸ ਨਹੀਂ ਜਾਰੀ ਕੀਤਾ ਗਿਆ ਹੈ। ਸਾਰੀ ਸੰਗਤ ਨੂੰ ਇੱਕੋ ਹੀ ਤਰੀਕੇ ਨਾਲ ਉਹਨਾਂ ਦੇ ਜਿਹੜੇ ਹੈਗੇ ਅਰੇਂਜਮੈਂਟਸ, ਉਸ ਵਾਸਤੇ ਸਾਰੇ ਪ੍ਰਬੰਧ ਕੀਤੇ ਗਏ ਹਨ। ਪਿਛਲੇ ਸਾਲ ਦੇ ਕੰਪੈਰੀਜ਼ਨ ਦੇ ਵਿੱਚ ਇਸ ਵਾਰੀ ਅਸੀਂ ਇੱਕ ਹਫ਼ਤੇ ਪਹਿਲਾਂ ਹੀ ਪੁਲਿਸ ਵੱਲੋਂ ਸੁਰੱਖਿਆ ਪ੍ਰਬੰਧ ਲਾ ਦਿੱਤੇ ਗਏ ਸੀਗੇ, ਜਿਸ ਕਰਕੇ ਕਿਉਂਕਿ ਦੇਖਿਆ ਗਿਆ ਹੈ ਕਿ ਹਰ ਸਾਲ ਦੇ ਸੰਬੰਧ 'ਚ ਸੰਗਤ ਵਧੀ ਜਾ ਰਹੀ ਹੈ ਔਰ ਪੱਚੀ, ਛੱਬੀ, ਸਤਾਈ ਤੋਂ ਇੱਕ ਹਫ਼ਤੇ ਪਹਿਲੇ ਤੋਂ ਹੀ, ਲਗਭਗ ਪੰਦਰਾਂ ਦਸੰਬਰ ਤੋਂ ਹੀ ਕਾਫੀ ਵੱਡੀ ਤਾਦਾਦ ਦੇ ਵਿੱਚ ਸੰਗਤ ਆਉਣਾ ਸ਼ੁਰੂ ਹੋ ਜਾਂਦੀ ਹੈ। ਬਾਕੀ ਸਾਨੂੰ ਉਮੀਦ ਹੈ, ਜਿੱਦਾਂ ਹਰ ਸਾਲ ਸੰਗਤ ਦਾ ਸਾਨੂੰ ਸਹਿਯੋਗ ਰਹਿੰਦਾ ਹੈ, ਇਸ ਵਾਰ ਵੀ ਸੰਗਤ ਦਾ ਸਾਨੂੰ ਬਹੁਤ ਅ, ਵਧੀਆ ਸਹਿਯੋਗ ਰਹੇਗਾ ਤੇ ਇਸ ਵਾਰ ਵੀ ਜਿਹੜਾ ਸ਼ਹੀਦੀ ਸਭਾ ਦਾ ਸਮਾਗਮ ਜਿਹੜਾ ਹੈ, ਉਹ ਪ੍ਰੋਪਰਲੀ ਜਿੱਦਾਂ ਹਰ ਸਾਲ ਹੁੰਦਾ ਸੀ, ਉਸੇ ਤਰੀਕੇ ਨਾਲ ਵਧੀਆ ਤਰੀਕੇ ਨਾਲ ਹੋਏਗਾ। ਧੰਨਵਾਦ।